ਸਵਾਗਤ ਆ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ ਪੇਜ Malwa belt volleyball shooting. ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਧੌਲ ਖੁਰਦ ਜੀ। ਨਰੋਲ ਦਾ ਬਹੁਤ ਹੀ ਟੌਪ ਦਾ ਮੇਲਾ ਚੱਲ ਰਿਹਾ ਜੀ। ਸ਼ੇਅਰ ਕਰ ਦਿਓ ਸਾਰੇ ਭਰਾ, ਬਹੁਤ ਤਕੜੇ ਮੈਚ ਲੱਗਣੇ ਨੇ, ਤਕੜੀ ਸੈੱਟ ਬਣੇ ਨੇ। ਹੋਰ ਬਾਈ ਕਿਵੇਂ ਹੋ, ਠੀਕ ਹੋ? ਕਿਹਦਾ? ਮੇਰਾ ਤਾਂ ਆਉਂਦਾ ਖੇਡਣਾ ਖੇਡਣਾ ਸੀ ਤਾਂ ਸਾਡਾ ਬਣਿਆ ਵਾ ਹਿੱਟ ਪਿੰਡ ਦਾ। ਸਾਡੇ ਚਾਰ ਤਾਂ ਅਸੀਂ ਆਪਦੇ ਪਿੰਡ ਦੀ ਹੈਗੇ ਆ। ਸਣੀ ਨਹੀਂ ਆਉਂਦਾ, ਮਿੱਠੂ, ਮੈਂ, ਦੀਪਾ ਤਾਂ ਇੱਕ ਮੁੰਡਾ ਹੋਰ ਹੈਗਾ ਤੇ ਨੈਟਮੈਨ ਛੋਟਾ ਹੈਗਾ। ਚਲੋ ਜੀ, ਦੋ ਬਾਹਰੋਂ ਆ ਸਾਡੇ ਨਾਲ। ਬਾਹਰੋਂ ਸਾਡੇ ਨਾਲ ਹੈਗਾ ਇੱਕ ਤਾਂ ਪ੍ਰੀਤ ਆ ਬਰਨਾਲੇ ਵਾਲਾ।
ਬਾਈ ਜੀ, ਭੀਖੀ ਹਰਮਨ ਦੀ ਟੀਮ ਦੇ ਖਿਡਾਰੀ ਇੱਕ ਵਾਰੀ ਜ਼ਰੂਰ ਆ ਕੇ ਮਿਲ ਕੇ ਜਾਣਗੇ ਜੀ ਸਟੇਜ ਤੇ।
ਇਕਤਾਲੀ ਹੋਊਗਾ ਸ਼ਾਇਦ।
ਭੀਖੀ ਹਰਮਨ ਦੀ ਟੀਮ ਦੇ ਖਿਡਾਰੀ ਪ੍ਰਸ਼ਾਦਾ ਪਾਣੀ
ਇੱਕ ਬਾਬਾ ਖੋੜਾ ਆਲੂ ਪਣੀ ਆ।
ਜਿਹੜੇ ਭਰਾਵਾਂ ਨੇ ਛਕਣਾ ਬਾਈ ਜੀ, ਇੱਧਰ ਸਟੇਜ ਦੇ ਖੱਬੇ ਪਾਸੇ ਲੰਗਰ ਪ੍ਰਸ਼ਾਦਾ ਪਾਣੀ ਤਿਆਰ ਹੈ ਜੀ।
ਵਧੀਆ ਵਧੀਆ ਸੰਜੂ ਵੀਰੇ, ਵਧੀਆ ਵਧੀਆ।
ਮੇਰਾ ਬਣ ਕੇ ਸਾਰੇ ਜਾਣੇ ਲੰਗਰ ਪ੍ਰਸ਼ਾਦਾ ਪਾਣੀ ਜ਼ਰੂਰ ਛਕ ਲਓ ਜੀ।
ਕੀ ਕਰਨਾ? ਮੈਂ ਕਹਿੰਦਾ
ਬਾਈ ਜੀ, ਜਿਹੜਾ ਮੈਚ ਅਗਲਾ ਆਪਾਂ ਬੋਲਿਆ ਨਾ ਵੀਰੇ, ਕੁਲਾੜ ਹੈਰੀ ਤੇ ਭਾਗੋ ਮਾਜਰਾ ਏ, ਇਹ ਟੀਮਾਂ ਗਰਾਊਂਡ ਨੰਬਰ ਇੱਕ ਦੇ ਵਿੱਚ ਆ ਜਾਓ ਜੀ।
ਮੈਂ ਕਹਿੰਦਾ ਜੱਗੀ ਸੱਤੇ ਨੂੰ ਚੱਕੀ ਆ ਨੌ ਧਰਾਣੀ ਵਾਲੇ ਬਣਾਉਂਦੇ ਫਿਰਦੇ ਆ ਸੱਟਾ, ਨੌ ਧਰਾਣੀ ਵਾਲੇ ਬਣਾਉਂਦੇ ਸੀ। ਇਹਨਾਂ ਨਾਲ ਕਰ ਲਾ ਗੱਲ, ਕੀ ਬਣਦੇ ਸੈੱਟ ਪੂਰੀ ਫਿਰਦੇ ਆ ਉਹ ਖੜੇ ਆ, ਉਹ ਮੁੰਡਾ ਖੜਾ।
ਤੇ ਦੋ ਨੰਬਰ ਗਰਾਊਂਡ ਦੇ ਵਿੱਚ ਵੀਰੇ ਮੈਚ ਖੇਡਿਆ ਜਾਊਗਾ ਭਾਈ ਰੂਪਾ ਤੇ ਬੜਸੀਕਰੀ ਕੈਂਥਲ, ਇਹ ਦੋਨੋਂ ਟੀਮਾਂ ਦੋ ਨੰਬਰ ਗਰਾਊਂਡ ਦੇ ਵਿੱਚ ਆਓ ਜੀ।
ਹਾਂ,
ਭਾਈ ਰੂਪਾ ਤੇ ਬੜਸੀਕਰੀ ਕੈਂਥਲ, ਇਹ ਟੀਮਾਂ ਦੇ ਖਿਡਾਰੀ ਵੀਰ ਦੋ ਨੰਬਰ ਗਰਾਊਂਡ ਦੇ ਨੇੜੇ ਆਓ ਜੀ।
ਅੰਗਰੇਜ਼ ਦਾ ਮੈਚ ਅਨਾਉਂਸ ਨਹੀਂ ਹੋਇਆ ਵੀਰੇ ਹਜੇ।
ਬਾਠਾਂ ਦੀ ਟੀਮ ਦੇ ਖਿਡਾਰੀ ਇੱਕ ਵਾਰੀ ਜ਼ਰੂਰ ਸੰਪਰਕ ਕਰ ਲੈਣਗੇ ਜੀ। ਬਾਠਾਂ ਵਾਲੇ ਮੁੰਡੇ, ਬਾਠਾਂ ਦਾ ਮੈਚ ਜਿਹੜਾ ਬਈਆ ਕਿਚਨ ਕਿੰਗ ਡੇਢੋ ਕਲੱਬ ਦੀ ਟੀਮ ਦੇ ਨਾਲ ਖੇਡਿਆ ਜਾਣਾ ਹੈ, ਇਹ ਵੀ ਮੁੰਡੇ ਆਪਣੀ ਤਿਆਰੀ ਰੱਖਣਗੇ। ਬਈਆਲ ਕਿਚਨ ਕਿੰਗ ਜੋਰਾ ਸਾਡਾ ਭਰਾ ਸਿਆੜ ਵਾਲਾ ਮਾਣ ਕਰਦਾ ਮੁੰਡਿਆਂ ਦੀ ਖੇਡ ਤੇ। ਅੱਜ ਕਹਿੰਦੇ ਬਾਈ ਜੋਰਾ ਵੀ ਪੁੱਜਿਆ ਹੋਇਆ ਹੈ। ਸਿਆੜ ਪਿੰਡ ਕੋਈ ਬਹੁਤੀ ਦੂਰ ਨਹੀਂ, ਗੁਆਂਢੀ ਪਿੰਡਾਂ ਦਾ ਮਾਣ ਬਣ ਕੇ ਉੱਠਿਆ ਸਾਡੇ ਵੱਡੇ ਭਰਾ ਹੋਣੀ, ਬੜਾ ਧੰਨਵਾਦ ਕਰਦੇ ਆਪਾਂ। ਅਗਲੇ ਮੈਚ ਵੀਰੇ ਬੋਲ ਦਿੱਤੇ ਨੇ ਆਪਾਂ। ਨਾਲ ਹੀ ਵੀਰੇ ਨੱਥੂ ਮਾਜਰਾ ਪ੍ਰਭਜੋਤ ਦੀ ਟੀਮ ਦੇ ਖਿਡਾਰੀ ਜ਼ਰੂਰ ਮਿਲ ਕੇ ਜਾਣ ਜੀ। ਖੱਟੜੇ ਦੀ ਟੀਮ ਖੜੀ ਆ ਆਪਣੇ ਕੋਲ, ਨੱਥੂ ਮਾਜਰਾ ਪ੍ਰਭਜੋਤ, ਇਹ ਟੀਮ ਦੇ ਖਿਡਾਰੀ ਆ ਕੇ ਜ਼ਰੂਰ ਮਿਲ ਕੇ ਜਾਣ ਮੇਰਾ ਬਾਈ ਬਣ ਕੇ ਨੱਥੂ ਮਾਜਰਾ ਪ੍ਰਭਜੋਤ।
ਉਹ ਲਾਈਟ ਪੈਂਦੀ ਆ।